ਜਦੋਂ ਆਪ ਘੜੇ ਬਣਾਉਂਦੀ ਸੀ ਤੇ ਉਹਨੂੰ ਨਹੀਂ ਪਤਾ ਵੀ ਮੈਂ ਕੱਚੇ ਘੜੇ ਤੇ ਬਹਿ ਕੇ ਚੱਲੀ ਆ।
ਉਹ ਭਾਈ ਕਿਤੇ ਨਹੀਂ ਗਈ, ਐਵੇਂ ਝੂਠ ਸਾਰੀਆਂ ਕਹਾਣੀਆਂ ਗਿਣੀਆਂ।
ਐਵੇਂ ਕਹਾਣੀਆਂ ਗਿਣੀਆਂ ਯਾਰ।
ਹਾਂ,
ਉਹ ਡੁੱਬ ਕੇ ਮਰ ਗਈ। ਸੋਹਣੀ ਮਹੀਵਾਲ ਨੂੰ ਮਿਲਣ ਜਾਂਦੀ ਸੀ।
ਉਹ ਕਿੱਥੇ ਮਿਲਣ ਜਾਂਦੀ? ਅਕਲ ਵਾਲੀ ਗੱਲ ਕਰ ਆਪਣੀ।
ਓਏ ਉਧਰ ਜਦੋਂ ਜਾਂਦੀ ਸੀ, ਉਹਨੂੰ ਪੱਟ ਦਾ ਕਬਾਬ ਵੀ ਖਵਾਉਂਦਾ ਸੀ ਉਹ।
ਕਿਹੜੀ ਕੋਈ ਉਹ ਕਿਹੜਾ ਉਧਰ ਉਹਨੇ ਬਾਰਬੀਕਿਊ ਲਾਇਆ ਸੀ,
ਬਾਰਬੀਕਿਊ।
ਯਾਰ, ਸਾਰੀਆਂ ਦਾਸਤਾਨਾਂ ਝੂਠੀਆਂ ਹੋ ਗਈਆਂ, ਤੁਹਾਡੀ ਕੁੜੀ ਸੱਚੀ ਹੋ ਗਈ।
ਪੱਟ ਦਾ ਕਬਾਬ ਖਵਾਉਂਦਾ ਸੀ ਉਹ। ਸਕੂਨ ਕਰ, ਅੱਛਾ ਸਕੂਨ ਕਰ।
ਸਕੂਨ ਕੀ ਹੈ? ਇਹ ਘੜੇ ਨਹੀਂ ਸੀ ਬਣਾਉਂਦੀ, ਉੱਤੇ ਨਕਸ਼ਨਗਾਰੀ ਕਰਦੀ ਸੀ ਬਹੁਤ ਵਧੀਆ ਉਹ।
ਆਹਾ, ਉਹ ਯਾਰ ਕਰਦੀ ਹੋਊਗੀ, ਉਹ ਸਾਡਾ ਕੀ ਤਅੱਲਕ ਆ ਉਹਦੇ ਨਾਲ ਜੇ ਕਰਦੀ ਐ?
ਚਾਚੇ ਦੁੱਲੇ ਦੀ ਧੀ ਸੀ ਉਹ। ਚਾਚੇ ਤੁੱਲੇ ਦੀ ਧੀ ਸੀ ਕਿ ਦੁੱਲਾ ਸੀ ਉਹਦਾ ਨਾਂ। ਤੇਰਾ ਕੀ ਲੱਗਦਾ ਦੁੱਲਾ?
ਕੁਛ ਨਹੀਂ ਲੱਗਦਾ ਮੇਰਾ।
ਐਵੇਂ ਨਹੀਂ ਲੱਗਦਾ, ਹੁਣ ਤੂੰ ਮੁਕਰਨ ਦਿਆ।
ਹਾਂ,
ਕਰ ਗਿਆ।
ਕੱਚੇ ਘੜਿਆਂ ਦਾ ਤੂੰ ਕੰਮ ਕਰਦਾ ਤੇ ਤੈਨੂੰ ਇਹ ਨਹੀਂ ਪਤਾ।
ਕੱਚੇ ਘੜੇ ਦਾ ਕੰਮ ਕਰਦਾ।
ਤੂੰ ਬਾਦਸ਼ਾਹ ਨੂੰ ਬਣਾਈ ਆ ਨਾ ਰਿਸ਼ਤੇਦਾਰ ਆਪਣਾ।
ਹਾਂ।
ਉਹ ਮਹੀਵਾਲ ਸਾਡਾ ਰਿਸ਼ਤੇਦਾਰ ਸੀ ਬਾਊ,
ਰਿਸ਼ਤੇਦਾਰ ਉਹਨੂੰ ਤਾਂ ਲੁੱਟਿਆ ਤੁਸੀਂ, ਦੋ ਦੋ ਹੱਥਾਂ ਨਾਲ ਲੁੱਟਿਆ। ਜਿਹੜੇ ਮਤਲਬ ਪੰਦਰਾਂ ਹਜ਼ਾਰ ਦੇ ਘੜੇ ਦੀ ਤੁਸੀਂ ਉਹਨੂੰ ਪਰੇ ਵੀਹ ਹਜ਼ਾਰ ਚ ਚੁਕਾ ਦਿੱਤੇ ਸਾਰੇ।
ਓ ਓ।
ਤੇ ਨਾ ਚੁੱਕਦਾ, ਪਾਗਲ ਸੀ ਉਹ। ਰੇਟ ਤੂੰ ਵੀ ਹੁਣ ਰੇਟ ਕਰਨ ਡਿਆ।
ਪਾਗਲ ਤੇ ਹੋ ਗਿਆ ਸੀ, ਤੁਹਾਡੀ ਕੁੜੀ ਐਡੀ ਸੋਹਣੀ ਸੀ, ਪਾਗਲ ਹੋ।
ਉਹ ਯਾਰ ਭਾਈ ਆਰਾਮ ਨਾਲ ਬਹਿ।
ਨਹੀਂ, ਆਰਾਮ ਨਾਲ ਕੀ ਬਹਿ ਯਾਰ, ਤੂੰ ਆਪਣੇ ਬਜ਼ੁਰਗਾਂ ਕੋਲ ਕਹਾਣੀਆਂ ਨਹੀਂ ਸੁਣੀਆਂ?
ਹਾਂ, ਕਹਾਣੀਆਂ ਨਹੀਂ ਸੁਣੀਆਂ, ਜਿਹੜੀ ਸ਼ੈ ਲੈਣੀ ਉਹ ਲੈ, ਫਜ਼ੂਲ ਗੱਲਾਂ ਨਾ ਕਰ। ਆ ਫੈਸਲੇ ਰੱਖ ਯਾਰ ਉੱਥੇ।
ਉਹ ਅਖੀਰ ਕੰਗਾਲ ਹੋ ਗਿਆ, ਤੁਹਾਡੇ ਕੋਲ ਘੜਿਆਂ ਦਾ ਕੰਮ ਕਰਨ ਲੱਗ ਪਿਆ ਸੀ।
ਓਹੋ, ਸੈਂਟੀ ਹੋ ਗਿਆ ਤਾਂ।
ਉਹ ਯਾਰ ਉਹਨੂੰ ਕਿੰਨੇ ਕਿਹਾ ਸੀ ਏਡੀ ਦੂਰੋਂ ਕੰਮ ਤੇ ਲੱਗ ਜਾ ਆ ਕੇ? ਉਹਨੂੰ ਉੱਥੇ ਬੁਖਾਰੇ 'ਚ ਕੋਈ ਕੰਮ ਨਹੀਂ ਸੀ।
ਇਸ਼ਕ ਅੰਨ੍ਹਾ ਹੁੰਦਾ ਭਾਈ।
ਇਸ਼ਕ ਕਰਨਾ ਹੁੰਦਾ ਵਾ, ਸਾਰੀਆਂ ਝੂਠੀਆਂ ਦਾਸਤਾਨਾਂ।
ਆਹੋ, ਆਪਣੀ ਕੁੜੀ ਨੂੰ ਨਹੀਂ ਸਮਝਾਉਣਾ, ਅਗਲੇ 'ਚ ਨੁਕਸ ਕੱਢੀ ਜਾ।
ਉਹ ਉਹ ਭਾ ਹੈਲੋ, ਸਕੂਨ ਕਰ।
ਨਹੀਂ, ਸਕੂਨ ਕੀ ਕਰ ਯਾਰ, ਤੁਸੀਂ ਉਹਨੂੰ ਕੋਈ ਕੁੜੀ ਨੂੰ ਸਮਝਾਓ।
ਜਿਹੜੀ ਸ਼ੈ ਲੈਣੀ ਆ ਨਾ ਉਹ ਲੈ, ਦੱਸ ਕੀ ਲੈਣਾ ਵਾ,
ਹਾਂ।
ਉਹ ਤਾਂ ਮੈਂ ਲਵਾਂਗਾ, ਲੇਕਿਨ ਤੂੰ ਵੀ ਸੱਚੀ ਗੱਲ ਦੱਸ।
ਸੱਚੀ ਗੱਲ ਦੱਸ।
ਤੂੰ ਕਹਿ ਵੀ ਆਹੋ ਗਲਤੀ ਹੋ ਗਈ ਉਹਦੇ ਕੋਲ।
ਉਹ ਯਾਰ ਕਿਹੜੀ ਗਲਤੀ ਹੋ ਗਈ ਭਾ? ਕੋਈ ਗਲਤੀ ਨਹੀਂ ਹੋਈ, ਨਾ ਸਾਡੀ ਉਹ ਕੋਈ ਰਿਸ਼ਤੇਦਾਰ।